ਬੜੇ ਚੁੱਪ ਜਿਹੇ ਬੈਠੇ, ਕੀ ਗੱਲ ਹੈ?
ਉਹ ਨਹੀਂ ਯਾਰ, ਚੁੱਪ ਕੀ ਬਹਿਣਾ ਈ, ਉਹ ਤਾਂ ਬਾਹਰੋਂ ਆਇਆ ਤੇ ਆ ਕੇ ਕੋਈ ਨਹੀਂ ਇੱਥੇ ਘਰ ਸਾਹਮਣੇ ਬੈਠਾ ਕੋਈ, ਮੈਂ ਕੁਰਸੀ ਲਾ ਕੇ ਇੱਥੇ ਬਹਿ ਗਿਆ, ਮੈਂ ਚੁੱਪ ਕਰਕੇ। ਉਹ ਤਾਂ ਕੋਈ ਗੱਲ ਨਹੀਂ, ਗੱਲ ਕਾਹਦੀ ਆ? ਉਹ ਚੁੱਪ ਕਰ।
ਅੱਛਾ, ਠੀਕ ਠਾਕ ਹੈ ਨਾ ਸਭ?
ਹਾਂ, ਬਿਲਕੁਲ ਠੀਕ ਠਾਕ, ਬਿਲਕੁਲ ਬਿਲਕੁਲ।
ਵਧੀਆ।
ਗਿਆ ਪੈਲੀ ਬੰਨੇ ਵੱਲ, ਚੱਕਰ ਮਾਰ ਕੇ ਤੇ ਘਰ ਆ ਗਿਆ। ਮੈਂ ਚੱਲ ਹੁਣ ਘਰ ਬਹਿਨੇ ਜਾ ਕੇ, ਇੱਥੇ ਆਏ ਆ ਤੇ ਕੋਈ ਨਹੀਂ ਮਿਲਿਆ ਤੇ ਇੱਥੇ ਬਹਿ ਗਏ ਕੁਰਸੀ ਲਾ ਕੇ।
ਚਲੋ ਫਿਰ ਕੁਰਸੀ ਡਾਹ ਕੇ ਬਹਿ ਗਏ, ਕੋਈ ਗੱਲ ਨਹੀਂ। ਤੇ ਮੈਂ ਤੇ ਤੁਹਾਡੇ ਵੱਲ ਹੀ ਆਈ ਹਾਂ। ਆਹ ਵੇਖੋ ਮੇਰੇ ਹੱਥਾਂ ਦਾ ਕੀ ਹਾਲ ਹੋ ਗਿਆ।
ਕੀ ਹੋਇਆ?
ਆਹ ਵੇਖੋ, ਫੁੱਟੇ ਬੁਰੀ ਤਰ੍ਹਾਂ, ਚੀਂਗਾ ਪਈਆਂ ਅੱਗੋਂ ਠੰਡ ਕਰਕੇ।
ਹੂੰ। ਹਾਂ।
ਤੇ ਠੰਡ ਬੜੀ ਆ, ਤੇ ਇਦਾਂ ਕਰੋ ਵੀ ਮੈਨੂੰ ਨਾ ਰਸੋਈ ਵਿੱਚ ਨਾ ਲਵਾ ਕੇ ਦਿਓ ਗੀਜ਼ਰ।
ਅੱਛਾ।
ਤੇ ਮੈਂ ਵੀ ਗਰਮ ਪਾਣੀ ਨਾਲ ਭਾਂਡੇ ਮਾਂਜਿਆ ਕਰਾਂ।
ਉਹਦਾ ਨਹੀਂ ਸਰਦਾ ਗੀਜ਼ਰ ਨਾ ਲਾਉਣ ਤੋਂ?
ਨਹੀਂ ਸਰਦਾ ਅਮਨ ਡੈਡੀ, ਨਹੀਂ ਸਰਦਾ।
ਇੱਕ ਮਹੀਨਾ ਕੱਢ ਲਾ, 20 ਕੁ ਦਿਨ ਹੋਰ ਨੇ, 20 ਕੁ ਦਿਨਾਂ ਤੋਂ ਬਾਅਦ ਤਨਖਾਹ ਮਿਲ ਜਾਣੀ ਆ, ਅਗਲੇ ਮਹੀਨੇ ਤੁਹਾਨੂੰ ਦੇ ਦਾਂਗਾ ਲੈ ਕੇ।
ਅਹੇ ਤੇ ਇਹਦੇ ਤੇ ਕਿਹੜਾ ਕਿਹੜਾ ਕਿ ਤੁਹਾਡਾ 10,000 ਰੁਪਇਆ ਲੱਗ ਜਾਣਾ, 2-3 ਹਜ਼ਾਰ ਰੁਪਇਆ ਨੀ ਤੁਹਾਡੇ ਕੋਲ ਹੈਗਾ।
ਉਹ 2-4 ਹਜ਼ਾਰ ਰੁਪਈਆ ਕਿ ਹੋਰ ਬੜੀਆਂ ਲੋੜਾਂ ਹੁੰਦੀਆਂ ਨੇ। ਮੈਂ ਨਾ ਵੀ ਪੈਸੇ ਤੇ ਹੈਗੇ ਨੇ, ਉਹ ਹੋਰ ਕੰਮ ਆ ਜਾਂਦੇ, ਕਿਸੇ ਵੇਲੇ ਕੋਈ ਅਚਾਨਕ ਜ਼ਰੂਰਤ ਪਏ ਤੇ ਫਿਰ ਕਿੱਧਰ ਜਾਏ?
ਨਹੀਂ, ਏਦਾਂ ਕਰੋ ਵੀ ਮੈਨੂੰ ਲਵਾ ਦਿਓ। ਇਹ ਕਿਹੜੀ ਵੀ ਕਿਤੇ ਬੜੀ ਵੱਡੀ ਰਕਮ ਦਾ।
ਮੈਂ ਤੇਰੀ ਗੱਲ ਨਾਲ ਸਹਿਮਤ ਹਾਂ, ਪਰ ਇਸ ਮਹੀਨੇ ਨਹੀਂ ਲੱਗਣਾ, ਲੱਗਣਾ ਅਗਲੇ ਮਹੀਨੇ ਹੀ। ਹੁਣ ਨਹੀਂ ਮੈਂ ਕਰ ਸਕਦਾ ਕੁਛ।
ਬੋਤਲ ਫੜ।
ਡੈਡੀ ਨਾਲ ਕੀ ਗੱਲ ਕਰਨ ਡੇ?
ਡੈਡੀ ਨਾਲ ਗੱਲਾਂ ਕੀ ਕਰਨੀਆਂ, ਡੈਡੀ ਨੂੰ ਮੈਂ ਆਖਣ ਡਈ ਹਾਂ ਵੀ ਲਵਾ ਦਿਓ ਗੀਜ਼ਰ, ਲਵਾ ਦਿਓ ਰਸੋਈ ਵਿੱਚ, ਹੱਥ ਬੜੇ ਮੇਰੇ ਖਰਾਬ ਹੋ ਜਾਂਦੇ। ਤੇ ਉਹ ਆਖਣ ਡਏ ਨਹੀਂ, ਮੈਂ ਨਹੀਂ ਐਰਕਾਂ ਲਵਾ ਸਕਦਾ, ਮੈਂ ਨਾ ਤਨਖਾਹ ਤਨਖੂਹ ਮਿਲੇਗੀ ਤੇ ਫੇਰ ਵੇਖਾਂਗਾ। ਆਹ ਗੱਲ ਕਰਨ ਡਈ, ਹੋਰ ਗੱਲ ਕੀ ਕਰਨੀ।
ਹੱਥ ਤੇ ਠੰਡੇ ਹੁੰਦੇ ਹੀ ਆ, ਚੱਲ ਕੋਈ ਨੀ। ਚਲੋ ਠੀਕ ਆ, ਫਿਰ ਮੈਂ ਚੱਲਦੀ ਆ ਸਕੂਲ।
ਚੱਲ ਜਾ ਤੂੰ। ਚੱਲ।
ਚੱਲ ਵੇਹਨੀ ਆ, ਜੇ ਫੇਰ ਮਿਲ ਗਈ ਨਾ ਤੇ ਲੈ ਹੀ ਆਉਣਾ ਵਾ ਕਿਤੇ ਮੈਂ। ਲੋ ਜੀ, ਅੱਜ ਮੈਂ ਲੈਣ ਲੱਗੀ ਆ ਮੰਮੀ ਲਈ ਸਰਪ੍ਰਾਈਜ਼ ਗੀਜ਼ਰ। ਤੇ ਕਿਉਂਕਿ ਕੱਲ ਹੀ ਸਾਡੇ ਮੰਮੀ ਕਹਿਣ ਡੇ ਸੀ ਕਿ ਇਹ ਸਵੇਰ ਟਾਈਮ ਵੀ ਹੱਥ ਬੜੇ ਠੰਡੇ ਹੁੰਦੇ ਆ, ਤੇ ਮੈਂ ਅੱਜ ਆਪਣੇ MS electrical works ਤੇ ਪਹੁੰਚ ਚੁੱਕੀ ਆ ਔਰ ਅੱਜ ਮੈਂ ਖਰੀਦਾਂਗੀ ਸ਼ਾਪ ਤੋਂ ਗੀਜ਼ਰ। ਆਜੋ ਮਿਲਦੇ ਹਾਂ।
ਸਤਿ ਸ਼੍ਰੀ ਅਕਾਲ।
ਇਹ ਐਕਚੁਅਲੀ ਨਾ ਮੈਂ ਕਿਚਨ ਵਾਸਤੇ ਗੀਜ਼ਰ ਖਰੀਦਣਾ ਆ।
ਮਿਲ ਜਾਏਗਾ ਜੀ।
ਤੇ ਕਿਹੜੀ ਕੰਪਨੀ ਦਾ?
ਸਾਡੇ ਕੋਲ ਵੀ ਗਾਰਡ ਦਾ ਜੀ।
ਦਿਖਾਓ ਫਿਰ।
ਹਾਂਜੀ।
ਠੀਕ ਹੈ, ਵਧੀਆ।
ਹਾਂਜੀ ਹਾਂਜੀ ਹਾਂਜੀ, ਇਹ 3 ਲੀਟਰ ਦਾ ਜੀ ਕਪੈਸਿਟੀ ਇਹਦੀ ਜਿਹੜੀ ਹੈਗੀ ਜੀ।
ਅੱਛਾ, ਮਤਲਬ ਨਾਲ ਨਾਲ ਹੀ।
ਹਾਂਜੀ, ਤੇ 2 ਸਾਲ, ਹਾਂਜੀ, ਨਾਲ ਨਾਲ ਪਾਣੀ, 2 ਸਾਲ ਦੀ ਇਹਦੀ ਐਲੀਮੈਂਟ ਦੀ ਤੇ 5 ਸਾਲ ਦੀ ਇਹਦੀ ਜਿਹੜੀ ਹੈ ਉਵੇਂ ਫੁੱਲ ਗਰੰਟੀ ਇਹਦੀ ਜਿਹੜੀ ਹੈਗੀ ਨਾ ਟੈਂਕ, ਇਹਨਾਂ ਟੈਂਕ ਦੀ ਉਹਦੀ ਗਰੰਟੀ ਹੈ।
ਠੀਕ ਹੈ। ਕੀ ਕੋਸਟ ਕੀ ਜੇ ਇਹਦੀ ਹੁਣ?
ਕੋਸਟ ਇਹਦੀ 3200 ਰੁਪਏ ਜੀ।
ਚਲੋ ਫਿਰ ਇਹ ਮੈਂ ਲੈ ਕੇ ਜਾ ਰਹੀ ਹਾਂ ਤੇ ਮੈਂ ਲਾਵਾਂਗੀ ਆਪਣੇ ਕਿਚਨ 'ਚ।
ਠੀਕ ਹੈ ਜੀ। ਹਾਂਜੀ ਹਾਂਜੀ, ਜ਼ਰੂਰ ਜੀ।
ਤੇ ਇਹ ਭਾਜੀ ਨੇ ਜਿੰਨਾ ਕੋ ਅਸੀਂ ਆਪਣੇ ਘਰ ਦਾ ਸਾਰਾ ਕੰਮ ਜੋ ਵੀ ਆ ਇਲੈਕਟ੍ਰਿਕ ਦਾ ਜੋ ਵੀ ਸਾਰਾ ਕੁਝ ਸਮਾਨ ਹੁੰਦਾ, ਅਸੀਂ ਇਹ ਭਾਜੀ ਕੋਲ ਹੀ ਲੈ ਕੇ ਜਾਂਦੇ ਆ। ਤੇ ਇਹਨਾਂ ਦੀ ਸ਼ੋਪ ਆ ਸ਼ੇਰਸ਼ਾਹ ਸੂਰੀ ਰੋਡ ਤੇ, MS Electrical works.
electrical. ਹਾਂਜੀ।
ਤੇ ਬਹੁਤ ਹੀ ਵਧੀਆ ਸਮਾਨ ਹੁੰਦਾ। ਅਸੀਂ ਤੇ ਕੋਈ ਵੀ ਚੀਜ਼ ਨਿੱਕੀ ਮੋਟੀ ਤਾਰ ਤੂਰ ਜਿੱਥੋਂ ਜੋ ਵੀ ਖੜਨਾ ਹੁੰਦਾ ਨਾ, ਇਹਨਾਂ ਕੋਲ ਹੀ ਲੈ ਕੇ ਜਾਂਦੇ ਆ। ਤੇ ਪਿਛਲੇ ਮੈਂ ਹੁਣ ਵੇਖੋ ਭਾਜੀ ਬਾਜ਼ਾਰ ਛੱਡ ਕੇ ਨਾ ਤੇ ਮੈਂ ਤੁਹਾਡੇ ਕੋਲ ਹੀ ਪਹੁੰਚੀ ਆ।
ਬਿਲਕੁਲ ਬਿਲਕੁਲ, ਬਹੁਤ ਬਹੁਤ ਮਿਹਰਬਾਨੀ ਤੁਹਾਡੀ। ਹਾਂਜੀ ਹਾਂਜੀ।
ਤੇ ਰਸਤੇ 'ਚ ਹੀ ਮੈਂ ਸੋਚਿਆ ਵੀ ਕਿਉਂ ਨਾ ਮੈਂ ਗੀਜ਼ਰ ਲੈ ਕੇ ਚੱਲਾਂ।
ਹਾਂਜੀ ਹਾਂਜੀ।
ਤੇ ਚਲੋ ਬਣਾ ਦਿਓ ਇਹਦਾ ਬਿੱਲ ਫਿਰ, ਹੁਣ ਮੈਂ ਲੈ ਕੇ ਜਾਣਾ ਹੈ।
ਠੀਕ ਹੈ ਜੀ।
ਹਾਂਜੀ। ਮਾਂ ਜੀ, ਮਾਂ ਜੀ, ਲੈ ਮੰਮੀ ਸੁੱਤੇ ਨੇ। ਮੰਮੀ ਜੀ, ਭੈਣਾਂ ਮੈਂ ਇੰਨੀਆਂ ਆਵਾਜ਼ਾਂ ਮਾਰਨ ਡਈ ਆ, ਮਹਾਂ ਪੌੜੀਆਂ ਚੜ੍ਹ ਕੇ ਆਈ ਆ।
ਹਾਂ। ਮੈਂ ਤੇ ਮਨਦੀਪ ਨੀਂਦ ਹੀ ਆ ਗਈ।
ਉੱਠੋ। ਊ, to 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 to. ਆਹ ਵੇਖੋ, ਸਕੂਲੇ ਮੈਨੂੰ ਸਾੜੀ ਲੱਗ ਗਈ। ਫੰਕਸ਼ਨ ਨਹੀਂ ਆ, ਸਕੂਲ ਯੂਨੀਫਾਰਮ।
ਸਕੂਲੋਂ ਲੈ ਕੇ ਆਏ ਆ?
ਆਹੋ, ਤੇ ਹੁਣ ਬਲਾਊਜ਼ ਮੈਂ ਸਟਿਚ ਕਰਨੇ ਦੇ ਦਿੱਤਾ ਆ ਤੇ ਸਾੜੀ ਮੈਂ ਕਿਹਾ ਚੱਲ ਤਰਪਾਈ ਕਰ ਲਾਂਗੀ ਜਾਂ ਪੀਕੋ ਕਰ ਲਾਂਗੀ।
ਹਰ ਰੋਜ਼ ਪਾਇਆ ਕਰਨੀ ਮਨਦੀਪ?
ਨਹੀਂ ਮੰਮਾ, ਤੁਹਾਨੂੰ ਪਤਾ ਹੀ ਹੈ ਮੀਟਿੰਗ ਦੇ ਤੇ ਜਾਂ ਫਿਰ ਫੰਕਸ਼ਨ ਤੇ। ਹੁਣ ਫੰਕਸ਼ਨ ਨਹੀਂ ਐਨੂਅਲ ਹੋਣ ਡਿਆ ਹੋਣਾ, ਤੇ ਉਹਦੇ ਕਰਕੇ ਬਸ ਫਿਰ ਸਾਰੇ ਸਕੂਲ ਦੀ ਸੇਮ ਡਰੈਸ।
ਫੰਕਸ਼ਨ ਤੇ ਪਾਇਆ ਕਰਨੀ ਬਸ।
ਅੱਛਾ ਉੱਠੋ, ਇੱਕ ਹੋਰ ਸਰਪ੍ਰਾਈਜ਼ ਲਿਆਂਦਾ ਮੈਂ ਤੁਹਾਡੇ ਲਈ।
ਮੈਂ ਮੇਰੇ ਵਾਸਤੇ ਕਿਹੜਾ ਸਰਪ੍ਰਾਈਜ਼ ਲੈਂਦਾ?
ਉੱਠੋ, ਫੇਰ ਦੱਸਾਂਗੀ।
ਚਲੋ।
ਚਲ ਆਓ, ਤੁਹਾਨੂੰ ਦੱਸਾਂ।
6 6 6 6. ਪੱਕਾ 6 ਆਣਾ, ਪੱਕਾ 6।
ਆਓ ਆਓ। ਸਰਪ੍ਰਾਈਜ਼।
ਹਾਏ, ਮੇਰੀ ਧੀ ਨੇ ਕੀ ਲੈਂਦਾ?
ਮੇਰੇ ਹੱਥ ਬੜੇ ਠੰਡੇ ਹੋ ਜਾਂਦੇ ਆ।
ਅੱਛਾ, ਲੱਗ ਗਿਆ, ਮੈਨੂੰ ਪਤਾ ਲੱਗ ਗਿਆ।
ਗੀਜ਼ਰ ਲਵਾਤਾ ਤੁਹਾਨੂੰ ਮੈਂ ਕਿਚਨ
ਅੱਛਾ, ਗੀਜ਼ਰ ਲੈ।
ਵੇਖੋ।
ਚੱਲ ਲੈ ਮਨਦੀਪ, ਤੂੰ ਕਿੱਥੇ?
ਭਾਰਾ ਜੇ, ਸੁੱਟਣਾ ਦਿਓ।
ਤੇਰੇ ਸਾਹਮਣੇ ਤੇ ਮੈਂ
ਇਹ ਨਾ ਡੈਡੀ ਨੂੰ ਮੈਂ ਕਹਿਣਾ ਵਾ ਵੀ ਮਿਸਤਰੀ ਲਿਆ ਕੇ ਤੇ ਫਿੱਟ ਕਰਵਾ ਦਿਓ ਉੱਤੇ ਜਿੱਥੇ ਇਹਦੇ ਕਰਵਾਈਆਂ ਹੋਈਆਂ ਨੇ।
ਹੂੰ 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 ਹੂੰ।
ਹੁਣ ਨਹੀਂ ਹੋਇਆ ਕਰਨਗੇ। ਮੇਰੇ ਵੀ ਹੱਥ ਫੁੱਟਣ ਡੈ ਪਏ ਸੀਗੇ ਤੇ ਤੁਹਾਡੇ ਵੀ।
ਆਹ ਹੱਥ ਤੇ ਮੇਰੇ ਆਪਣੇ ਬੜੇ ਖਰਾਬ ਹੋ ਗਏ ਤੇ।
ਤੇ ਮੈਂ ਕਿਹਾ ਅੱਜ ਮੈਂ ਮੰਮਾ ਵਿਚਾਰੀ ਨੂੰ ਦਿੰਨੀ ਆ ਸਰਪ੍ਰਾਈਜ਼।
ਚੱਲ ਮਨਦੀਪ, ਆ ਵਧੀਆ ਕੰਮ ਕੀਤਾ ਈ।
ਠੀਕ ਆ।
ਮੈਂ ਤਾਂ ਤੇਰੇ ਡੈਡੀ ਨੂੰ ਆਖਣ ਡਈ ਹਾਂ ਵੀ ਲਿਆ ਦੋ ਸਾਨੂੰ, ਸਾਡੇ ਤਾਂ ਹੱਥ ਹੀ ਠੰਡੇ ਬੜੇ ਹੋ ਗਏ ਆ ਖਰਾਬ। ਤੇ ਚਲੋ ਵਧੀਆ ਕੀਤਾ ਈ।
Thank you, thank you. ਲੋ ਜੀ, ਮੰਮੀ ਲੱਗੇ ਹੋਏ ਨੇ ਫੁਲਕੇ ਬਣਾਉਣ। ਕਿਉਂ ਮੰਮੀ ਜੀ? ਤੇ ਮੰਮੀ ਦੀ ਫਰਮਾਇਸ਼ ਤੇ ਲਿਆ ਦਿੱਤਾ ਸੱਗੀ ਸੀਗਾ ਆਪਾਂ ਕਿਚਨ 'ਚ ਗੀਜ਼ਰ, ਤੇ ਮੰਮੀ ਪੂਰੇ ਖੁਸ਼ ਨੇ। ਮੰਮੀ ਇੱਧਰ ਵੇਖੋ, ਸਮਾਈਲਾਂ ਹੋਣ ਡੀਆਂ ਅੱਜ ਹੈ।
ਮੈਂ
ਤੇ ਇੱਧਰ ਸਾਡੇ ਡੈਡੀ ਜੀ ਨੂੰ ਲਾਇਆ ਹੋਇਆ ਮੰਮੀ ਨੇ ਕੰਮ, ਕਹਿੰਦੇ ਪਹਿਲਾਂ ਗੀਜ਼ਰ ਫਿੱਟ ਕਰੋ, ਬਾਕੀ ਕੰਮ ਰਹਿ ਜਾਣ ਰਹਿ ਜਾਣ।
ਅੱਜ ਮੈਂ ਆਪੇ
ਇਦਾਂ ਹੀ ਆ ਡੈਡੀ ਜੀ?
ਆ ਲੈ।
ਡੈਡੀ ਜੀ, ਮੰਮਾ ਜੀ।
ਲਓ ਜੀ।
ਮੰਮਾ ਜੀ।
ਹਾਂਜੀ।
ਮੰਮਾ ਜੀ, ਅੱਜ ਮੈਂ ਹੀ ਫੁਲਕੇ ਬਣਾਉਣੇ ਸੀ।
ਡੈਡੀ ਜੀ ਨੇ ਕਰ ਦਿੱਤਾ ਸੈੱਟ ਕੰਮ ਤੇ ਹੁਣ ਅਸੀਂ ਕਰਾਂਗੇ ਚਾਲੂ।
ਨਹੀਂ, ਕੋਈ ਨੀ, ਕੋਈ ਨੀ।
ਹਾਂਜੀ, ਫੁਲਕਾ ਤਾਂ ਮੈਂ ਪਕਾ ਕੇ ਤੁਹਾਨੂੰ।
ਤੇ ਇੱਧਰ ਹਰਕੀਰਤ ਮੰਮੀ ਦੀ ਹੈਲਪ ਕਰਾਉਣ ਆਇਆ, ਕਹਿੰਦੇ ਮੰਮੀ ਮੈਨੂੰ ਫੁਲਕੇ, ਚੱਲ ਕੀਰਤ ਬਣਾ ਫੁਲਕੇ। ਕਹਿੰਦਾ ਆ ਜਾਓ ਦਾਦੀ ਮੰਮਾ ਨਾਲ ਫੁਲਕੇ ਮੈਂ ਬਣਾਉਣੇ ਆ।
ਉਹ ਬਣਾ ਕੇ ਕੋਈ ਨਹੀਂ। ਲਓ ਜੀ। ਲਓ ਜੀ।
ਇਹਦੇ 'ਚ ਹੁਣ ਕਿੰਨਾ ਪਾਣੀ ਡੈਡੀ ਜੀ ਇਕੱਠਾ ਹੋਊਗਾ?
ਇਹ ਚ ਪੁੱਤ 3 ਲੀਟਰ ਹੁੰਦਾ।
ਕਿਹਾ ਤੇ ਦੁਕਾਨ ਵਾਲੇ ਨੇ ਵੈਸੇ 3 ਲੀਟਰ ਹੀ ਹੁਣ।
ਹਾਂ ਹਾਂ,
ਤੇ ਕਿੰਨਾ ਹੁੰਦਾ?
3 ਲੀਟਰ, 3 ਲੀਟਰ।
ਨਾਲ ਨਾਲ ਮਤਲਬ ਪਾਣੀ ਚੱਲੇਗਾ ਗਰਮ।
ਅੱਛਾ, 3 ਲੀਟਰ ਹੀ।
ਉਹ ਚਲਾਓ ਹਾਂ ਭਲਾ।
ਚਲਾਓ ਮੰਮੀ ਜੀ ਭਲਾ, ਲਾਈਟ ਲੂਟ ਆਈ ਵਿੱਚ?
ਔਨ ਕਰੋ, ਔਨ ਕਰੋ।
ਲਓ ਜੀ।
ਕਰੋ ਹੁਣ ਰੱਬ ਦਾ ਨਾਂ ਲੈ ਕੇ।
ਲਓ ਵਾਹਿਗੁਰੂ ਜੀ ਕਿਰਪਾ ਕਰਿਓ, ਮਿਹਰ ਕਰਿਓ।
ਲੋ ਜੀ, ਹੋ ਗਿਆ ਜੇ ਸਟਾਰਟ।
ਔਨ ਤੇ ਹੋ ਗਿਆ।
ਔਨ ਹੋ ਗਿਆ, ਬਸ ਹੁਣ ਇਹ ਚ ਪਾਣੀ ਆਉਣਾ ਸ਼ੁਰੂ ਹੋ ਜਾਣਾ ਹੈਨਾ।
ਨਹੀਂ, ਪਾਣੀ ਆਉਣਾ ਪਾ ਥੱਲੇ ਟੂਟੀ ਛੱਡਾਂਗੇ ਫੇਰ ਹੀ ਪਤਾ, ਪਹਿਲਾਂ ਵੇਹਨੇ ਆ ਨਾ।
ਲੈ ਮਨਦੀਪ, ਇਹ ਵੱਜ ਗਏ ਨਜ਼ਾਰੇ। ਲੈ ਮਨਦੀਪ, ਆਹ ਵੱਜ ਗਏ ਨਜ਼ਾਰੇ ਆ। ਮੈਂ ਤਾਂ ਸਾਰਾ ਸਿਆਲ ਮਰ ਜਾਣਾ ਸੀ ਠੰਡੇ ਪਾਣੀ ਵਿੱਚ ਧੋ ਧੋ ਕੇ ਭਾਂਡੇ।
ਕਿਹੜੀ ਗੱਲੋਂ? ਮੈਂ ਸੋਚਿਆ ਵੀ ਭਾਂਡੇ ਤੇ ਧੋਣੇ ਹੀ ਪੈਣੇ ਆ ਤੇ ਗੀਜ਼ਰ ਵੀ ਲਿਆਉਣਾ ਹੀ ਪੈਣਾ। ਤੇ ਪਿਛਲੀ ਵਾਰੀ ਬੜਿਆ ਸਿਆਲ 'ਚ ਤੰਗੀ ਆਈ ਸੀ, ਪਾਣੀ ਗਰਮ ਕਰ ਕਰਕੇ ਤੇ ਫਿਰ ਭਾਂਡੇ ਸਾਫ਼ ਕਰਦੇ ਹਾਂ।
ਆਹ ਧੀਏ ਤੂੰ ਬੜਾ ਵਧੀਆ ਕੀਤਾ ਹੈ, ਬਹੁਤ ਵਧੀਆ ਕੀਤਾ।
ਆ ਹੁਣ ਹੈ ਨਾ ਡੈਡੀ ਜੀ, ਵਧੀਆ ਕੰਮ ਬਣ ਗਿਆ ਕਿ ਨਹੀਂ?
ਤੇ ਮੈਂ
ਇਹ ਵਧਾਈਆਂ ਬਣ ਗਈਆਂ, ਪਾਰਟੀ
<laughs>
ਨਹੀਂ ਵਧਾਈਆਂ ਬਣ ਗਿਆ।
ਪਾਰਟੀ ਬਣ ਗਈ।
ਤੇ ਨਾਲੇ ਮੈਂ ਤੈਨੂੰ ਆਖਿਆ ਸੀ ਨਾ ਇਹ ਗੱਲ, ਮੈਂ ਵੀ ਇਹ ਤੇਰੇ ਡੈਡੀ ਨੇ ਤਾਂ ਆਪੇ ਹੀ ਲਾ ਲੈਣਾ, ਤੇ ਵੇਖ ਲਾ, ਲਾ ਲੈਣਾ।
ਅੱਧੇ ਕੁ ਮਿਸਤਰੀ ਤੇ ਡੈਡੀ ਹੈਗੇ ਆ।
ਉਹ ਤੇ ਇੰਨਾ ਕੁ ਮਾੜਾ ਮੋਟਾ ਕੰਮ ਸਿੱਖਿਆ।
ਚੰਗੀ ਤਰ੍ਹਾਂ ਲੱਗ ਗਿਆ ਨਾ, ਵੇਖ ਲਓ ਸੈੱਟ ਹੋ ਗਿਆ ਨਾ।
ਨਹੀਂ ਨਹੀਂ, ਠੀਕ ਠੀਕ ਹੈ, ਠੀਕ ਹੈ ਪੁੱਤ, ਠੀਕ ਹੈ, ਠੀਕ ਹੈ। ਆ ਵੇ, ਆ ਇਹਦਾ ਬੰਦ ਹੋ ਜਾਂਦਾ, ਆਪਾਂ ਆ ਔਨ ਕਰ ਲਿਆ, ਔਨ ਹੀ ਰੱਖਣਾ ਆਪਾਂ।
ਇਹ ਲਿਆਂਦਾ ਵਾ ਜੀ ਗੀਜ਼ਰ ਵੀ ਗਾਰਡ ਦਾ, ਹੈਨਾ?
ਅਭੀ ਗੱਲ।
ਵੀ ਗਾਰਡ ਕੰਪਨੀ ਦੀ। ਅਸੀਂ ਅੱਗੇ ਵੀ ਇੱਕ ਚੀਜ਼ ਯੂਜ਼ ਕੀਤੀ ਹੋਈ, ਵਧੀਆ ਹੈ ਨਾ, ਉਹਦੀ ਨਿਕਲੀ ਆ।
ਹਾਂ, ਹਾਂਜੀ ਹਾਂਜੀ ਹਾਂਜੀ, ਬਿਲਕੁਲ।
ਚਲੋ ਵੇਖਨੇ ਆ ਇਹ ਵੀ ਯੂਜ਼ ਕਰਕੇ।
ਆ ਗਿਆ ਹੋਣਾ ਪਾਣੀ ਗਰਮ।
ਮੰਮਾ ਜੀ।
ਮੈਨੂੰ ਲੱਗਦਾ ਪਹਿਲਾਂ ਗਰਮ ਹੋਏਗਾ, ਫੇਰ ਹੀ ਹੈ ਨਾ ਆਏਗਾ।
ਨਹੀਂ, ਉਹ ਗਰਮ ਹੋ ਗਿਆ, ਆ ਗਿਆ ਆ ਗਰਮ ਆ, ਵੇਖੋ।
ਉਹ ਵੇ, ਡੈਡੀ ਨੇ ਗੀਜ਼ਰ ਲਾਤਾ ਹੀ।
ਆ ਲਓ, ਆ ਵੇ ਗਰਮ ਕੀਰਤਾ ਨੇ ਪਾਣੀ ਗਰਮ ਹੈ, ਵੇਖਾ ਆਵੇ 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 ਆਵੇ, ਭਾਵ ਆ ਗਈ।
ਇੱਧਰ ਵੇਖ, ਉਹ ਵੇਖ ਕੀ ਕਰ ਉਹ ਵੇ, ਡੈਡੀ ਨੇ ਗੀਜ਼ਰ ਲਾਤਾ।
ਆ ਲਓ ਜੀ।
ਸੋਹਣਾ।
ਡੈਡੀ ਜੀ, thank you. ਮੰਮਾ ਨੇ ਲੈ ਕੇ ਦਿੱਤਾ ਅੱਜ, ਡੈਡੀ ਨੇ ਨਹੀਂ ਲੈ ਕੇ ਦਿੱਤਾ। ਡੈਡੀ ਬਸ ਲਾਉਣ ਵਾਲੇ ਅੱਜ।
ਮੰਮਾ ਤੇਰੀ ਮੰਮਾ ਨੇ ਲਿਆਂਦਾ ਈ।
ਠੀਕ ਹੈ, ਇਹ ਮੈਂ ਗਿਫਟ ਦਿੱਤਾ ਵਾ ਆਪਣੀ ਤੁਹਾਡੀ ਦਾਦੀ ਮੰਮਾ ਨੂੰ।
ਆ ਮੰਮਾ ਨੇ ਮੇਰਾ ਹੀ ਸੋਚਿਆ ਹੈ।
ਚਲੋ ਚਲੋ, ਅੱਗੇ ਚੱਲੋ।
ਇਹ ਹੁਣ ਮੰਮੀ ਜੀ ਤੁਹਾਡੀ ਹੈਲਪ ਕਰਾਉਣ ਆਇਆ, ਕਹਿੰਦਾ ਮੈਂ ਰੋਟੀ ਬਣਾਉਣੀ ਹੈ, ਬਣਵਾਓ ਇਹਦੇ ਕੋ।
ਚਲੋ ਵਧੀਆ ਹੋ ਗਿਆ ਪੁੱਤ।
ਚਲੋ ਆ ਕੀ ਤੇ ਬਣਾ, ਆ ਬਣਾ।
ਚਲੋ ਡੈਡੀ ਜੀ, ਆ ਜਾਓ ਥੱਲੇ, ਹੁਣ ਵੇਖਨੇ ਇਹਨੂੰ ਗਰਮ ਹੁੰਦਾ ਆ ਤੇ ਫੇਰ।
ਹੋ ਗਿਆ ਪੁੱਤ, ਹੋ ਗਿਆ, ਹੋ ਗਿਆ, ਚੈੱਕ ਕਰ ਲਿਆ ਨਾ?
ਹਾਂ।
ਪਾਣੀ ਆ ਗਿਆ ਗਰਮ, ਹੋ ਗਿਆ ਗਰਮ।
ਤੇ ਮੰਮੀ ਹੈਪੀ?
ਆ ਵੇਖੋ ਜੀ, ਆ ਵੇਖੋ ਪੁੱਤ ਓਏ, ਆ ਵੇ, ਆ ਆ ਵੇ, ਭਾਫ ਚੱਲਣ ਡਈ ਆ।
ਬਸ ਹੋਣਾ ਸ਼ੁਰੂ ਹੋ ਗਿਆ, ਠੀਕ।
ਚਲੋ
ਸਹੀ ਗੱਲ ਆ।
ਓਏ ਇਹਨੇ ਇਹਦਾ ਇੱਕ ਹੀ ਆ ਓਏ, 3 ਮਿੰਟ, 3 ਮਿੰਟ ਚੱਲਣਾ, 3 ਮਿੰਟਾਂ ਬਾਅਦ ਆਪਣੇ ਆਪ ਬੰਦ ਹੋ ਜਾਣਾ।
ਅੱਜ ਗਰਮ।
ਜਦੋਂ 3 ਮਿੰਟ ਚੱਲਿਆ, ਉਸ ਤੋਂ ਬਾਅਦ ਆਪਣੇ ਆਪ ਉਹ ਲਾਲ ਜਿਹੜੀ ਆ, ਗ੍ਰੀਨ ਵਾਲੀ ਜਿਹੜੀ ਆ, ਉਹ ਬੰਦ ਹੋ ਜਾਣੀ ਆ, ਰੈੱਡ ਵਾਲੀ ਰਹਿਣੀ ਆ।
ਅੱਛਾ, ਚਲੋ ਮੰਮੀ ਫਿਰ ਲੱਗ ਗਈ ਮੌਜ, ਹੈ ਨਾ?
ਆ ਆ ਮੌਜ ਤੇ ਫਿਰ ਲੱਗਣੀ ਸੀ ਵੀ ਸਾਰਾ ਸਿਆਲ ਤੇ ਮੇਰੇ ਹੱਥ ਹੀ ਉਤਰਿਆ, ਅੱਗੋਂ ਪੋਟਿਆਂ ਚੀਂਗਾ ਪੈਂਦੀਆਂ ਠੰਡੇ ਪਾਣੀ ਨਾਲ।
ਵੈਸੇ ਉਹ ਭਾਜੀ ਨੇ ਤੇ ਫੁੱਲ ਮੈਨੂੰ ਗਰੰਟੀ ਦਿੱਤੀ ਆ ਵੀ ਕੋਈ ਮਤਲਬ ਇਹ 'ਚ ਹਾਂ ਗਰੰਟੀ ਆ, ਤੁਸੀਂ ਯੂਜ਼ ਕਰਕੇ ਵੇਖੋ, ਤੁਸੀਂ ਵੇਖਿਓ ਇਹਦੇ ਨਾਲ ਦਾ ਤੁਸੀਂ ਫੇਰ ਖੜਨਾ।
5 ਸਾਲ ਦੀ ਪੁੱਤ ਗਰੰਟੀ ਆਖਣ ਡਏ ਆ।
ਤੇ ਸੋਚਣ ਡੇ ਆ ਵੀ ਮੈਂ ਆਪਣੇ ਬਾਥਰੂਮ ਵਾਲੇ 'ਚ ਵੀ ਇਦਾਂ ਦਾ ਹੀ ਸ਼ਿਫਟ ਕਰਾ ਲਾਂ ਜੇ ਇਹ ਵਧੀਆ ਚੱਲਿਆ।
ਨਹੀਂ, ਇੱਧਰ ਲੱਗਾ, ਉਧਰ ਵੀ ਲਵਾ ਦਿੰਦੇ ਆ, ਕੋਈ ਗੱਲ ਨਹੀਂ।
ਆਹੋ, ਇਦਾਂ ਦਾ ਹਨਾ।
ਵਾਹ ਹਾਂ, ਆਪਣੇ ਇਹ ਬਾਥਰੂਮ 'ਚ ਲੱਗਾ ਵਾ ਇਹ ਵੀ, ਜੇ ਚੰਗਾ ਉਹ ਚੱਲਣਾ ਕੀ ਆ, ਉਹ ਪੁੱਤ ਹੈ ਗਰੰਟੀ ਹੈ, ਜਿਹੜੀ ਚੀਜ਼ ਦੀ ਗਰੰਟੀ ਹੁੰਦੀ ਹੈ ਉਹਦਾ ਕੋਈ ਦਿੱਕਤ ਨਹੀਂ ਹੁੰਦੀ।
ਹਾਂ ਨਾ, ਮਾੜੀ ਗੱਲ ਥੋੜੀ ਆ।
ਫਸਟ ਕਲਾਸ ਹੈ।
ਚਲੋ ਜੀ, ਗੀਜ਼ਰ ਹੁਣ ਡੈ ਪਿਆ ਪਾਣੀ ਗਰਮ ਕਰਨ
ਆਹ ਲਓ ਜੀ, ਕੀ ਤੁਹਾਡਾ
ਲਓ, ਹੋ ਗਿਆ ਨਾ, ਆਵੇ ਬੰਦ ਹੋ ਗਿਆ।
ਤੇ ਹੁਣ ਰੋਟੀ ਪਾਣੀ ਖਾ ਕੇ ਕਰਾਂਗੇ ਭਾਂਡੇ ਭਾਂਡੇ ਧੋਵਾਂਗੇ।
ਉਹ ਵੇਖੋ, ਸੁੱਚ ਬੰਦ ਹੋ ਗਿਆ ਪੁੱਤ।
ਹਾਂ, ਉਹ ਵੇਖਿਆ, ਰੈੱਡ ਲਾਈਟ ਆ ਗਈ ਮੰਮੀ, ਪਹਿਲਾਂ ਗ੍ਰੀਨ ਚੱਲਣ ਦੀ।
ਹਾਂ, ਗ੍ਰੀਨ ਹੁਣ ਬੰਦ ਹੋ ਗਈ।
ਠੀਕ ਹੈ ਨਾ, ਸਮਝ ਲੱਗ ਗਈ ਨਾ ਹੁਣ?
ਲੱਗ ਗਈ ਸਮਝ, ਮੈਨੂੰ ਲੱਗਣੀ ਨਹੀਂ, ਮੈਂ ਕੰਮ ਕਰਨਾ, ਮੈਨੂੰ ਸਮਝ ਨੀ ਲੱਗਣੀ।
<laughs>